ਉਹ ਸਿਕਿਉਰਿਟੀ ਆਮ ਬੰਦਾ ਕੀ, ਅਤੇ ਰਾਜੇ ਵੜਿੰਗ ਨੂੰ ਚਾਰ ਵਾਰੀ ਕੱਢਿਆ ਉੱਤੇ ਉਹਦੇ ਚੋਂ। ਇਹਨੂੰ ਇਹਨੂੰ ਆਪਦੀ ਟੀ-ਸ਼ਰਟ ਤੇ ਲਿਖਣਾ ਪੈ ਗਿਆ ਰਾਜਾ ਵੜਿੰਗ, ਉਹ ਵੀ ਅੰਗਰੇਜ਼ੀ 'ਚ ਲਿਖਣਾ ਪੈ ਗਿਆ ਤਾਂ ਕਿ ਪੜ੍ਹ ਲੈਣ। ਇਹਨੂੰ ਧੱਕੇ ਮਾਰ ਕੇ ਕੱਢ ਦਿੰਦੇ ਸੀ ਵਿੱਚੋਂ। ਉੱਥੇ ਆਮ ਬੰਦਾ ਕਿੱਥੇ ਆਊਗਾ ਜੀ? ਆਹ ਤਾਂ ਕਾਂਗਰਸ ਹੈ ਜਿਹੜੇ ਕਹਿੰਦੇ ਸੀ ਆਹ ਮੁਰਦਾਬਾਦ, ਹਾਏ ਇਹਨਾਂ ਦੀ। ਅੱਜ ਮੈਨੂੰ ਤਰਸ ਆ ਰਿਹਾ ਸੀ ਨਾ। ਉਹ ਕਹਿੰਦੇ ਨਾ ਬੁਝਦਾ ਹੋਇਆ ਦੀਵਾ ਜਿਹੜਾ ਉਹ ਜ਼ਿਆਦਾ ਫ ਫ ਫ ਕਰਦਾ। ਅੱਜ ਦੀਵੇ ਬੁਝੇ ਪਏ ਸੀ ਇਹਨਾਂ ਦੇ। ਮਹਿੰਗੇ ਮਹਿੰਗੇ ਸ਼ਾਲ, ਮਹਿੰਗੀਆਂ ਮਹਿੰਗੀਆਂ ਪਜਾਮੀਆਂ ਪਾਉਣੀਆਂ, ਔਰ ਪਜਾਮੀਆਂ ਵਾਲਿਆਂ ਦੇ ਯਾਰ ਉੱਥੇ ਸਿਸਮਾ ਮਹਿਲ 'ਚ ਵੱਡੇ ਵੱਡੇ ਤੁਸਕ ਕਹਿੰਦੇ ਆ ਸਾਨੂੰ, ਤੁਸਕਾਂ ਦੇ ਵਿੱਚ ਮਟਨਾਂ ਨੂੰ, ਬੱਕਰਿਆਂ ਨੂੰ ਤੜਕੇ ਲਾਉਣ ਵਾਲੇ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੇਰੇ ਕੋਲੇ ਕਾਂਗਰਸ ਦੇ ਸੀਨੀਅਰ ਵੱਡੇ ਜਿਹੜੇ ਤਹਾਂ ਵਾਲੇ ਨੇ, ਜਿਹੜੇ ਇਹਨਾਂ ਨੂੰ ਤਾਂ ਕੌਣ ਕੋਈ ਨਹੀਂ ਪੁੱਛਦਾ ਉੱਥੇ, ਇਹਨਾਂ ਨੂੰ ਕੌਣ ਪੁੱਛਦਾ ਉੱਥੇ? ਇਹ ਤਾਂ ਹੈਲੀਕਾਪਟਰ ਤੇ ਤਾਂ ਇਹਨਾਂ ਨੂੰ ਐ ਜਵਾਨ ਕਰਾ ਲੈਂਦੇ ਨੇ ਹੈਲੀਪੈਡ ਤੇ ਤਾਂ। ਜਿਹੜੇ ਤਹਾਂ ਡਿਸੀਜਨ ਮੇਕਰ ਨੇ, ਉਹ ਮੇਰੇ ਕੋਲੇ ਆਏ ਘਰੇ। ਉਸ ਵੇਲੇ ਭਾਰਤ ਜੋੜੋ ਯਾਤਰਾ ਚੱਲ ਰਹੀ ਸੀ। ਦਸ ਜਨਵਰੀ ਨੂੰ ਉਹਨਾਂ ਨੇ ਸ਼ੰਭੂ ਬਾਰਡਰ ਤੋਂ ਐਂਟਰ ਕਰਨਾ ਸੀ ਤੇ ਵੀ ਇੰਨੇ ਦਿਨ ਲੱਗਣਗੇ ਅੱਗੇ ਜਾ ਕੇ ਪਠਾਨਕੋਟ ਤੋਂ ਅਸੀਂ ਫਿਰ ਜੰਮੂ ਕਸ਼ਮੀਰ ਨੂੰ ਜਾਵਾਂਗੇ। ਉਹ ਸਿਕਿਉਰਿਟੀ ਵਾਸਤੇ ਆਏ ਸੀ ਮੇਰੇ ਕੋਲੇ। ਅਯਾਲੀ ਸਾਹਿਬ ਬੈਠੇ, ਡਾਕਟਰ ਸਾਹਿਬ ਬੈਠੇ, ਨਛੱਤਰਪਾਲ ਜੀ ਬੈਠੇ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਇਹ ਸਾਡਾ ਫਰਜ਼ ਬਣਦਾ ਕਿ ਡੈਮੋਕ੍ਰੈਟਿਕ ਰਾਈਟ ਹੈ, ਉਹ ਭਾਰਤ ਜੋੜੋ ਯਾਤਰਾ ਕਰ ਰਹੇ ਨੇ ਤੇ ਸਿਕਿਉਰਿਟੀ ਸਾਡੀ ਜਦੋਂ ਸਾਡੀ ਸਟੇਟ 'ਚ ਆ ਗਏ ਅਸੀਂ ਸਿਕਿਉਰਿਟੀ ਜ਼ਰੂਰ ਦੇਵਾਂਗੇ। ਤੁਸੀਂ ਦੱਸੋ ਕਿੰਨੀ ਸਿਕਿਉਰਿਟੀ ਚਾਹੀਦੀ? ਮੈਂ ਇੱਕ ਏਡੀਜੀਪੀ ਦੀ ਡਿਊਟੀ ਲਾ ਦੂੰਗਾ ਜਿਹੜਾ ਤੁਹਾਡੇ ਨਾਲ ਹੀ ਰਹੂਗਾ। ਤੁਸੀਂ ਦੱਸੋ ਕਿੱਥੇ ਸਟੇ ਕਰਨਾ, ਰਾਤ ਕਿੱਥੇ ਰਹਿਣੀ ਹੈ, ਉੱਥੇ ਪ੍ਰਬੰਧ ਕਰਾਵਾਂਗੇ। ਅਗਲੇ ਦਿਨ ਕਿੱਥੋਂ ਤੁਰਨਾ, ਸਾਡੀ ਸਟੇਟ ਦੀ ਜ਼ਿੰਮੇਵਾਰੀ ਬਣਦੀ ਹੈ। ਇੱਕ ਨੈਸ਼ਨਲ ਪਾਰਟੀ ਦਾ ਵੱਡਾ ਲੀਡਰ ਸਾਡੇ ਸਟੇਟ 'ਚ ਵਿੱਚ ਦੀ ਲੰਘ ਰਿਹਾ ਯਾਤਰਾ ਕਰ। ਮੈਂ ਕਿਹਾ, ਕਹਿੰਦੇ ਠੀਕ ਹੈ, ਧੰਨਵਾਦ ਜੀ। ਮੈਂ ਕਿਹਾ ਕ੍ਰਾਈਟੇਰੀਆ ਕੀ ਰੱਖਣਾ ਹੈ ਵੀ ਕਿੰਨੀ ਕੁ ਸਿਕਿਉਰਿਟੀ ਦੇਈਏ? ਉਹ ਕਹਿੰਦੇ ਜੀ ਕ੍ਰਾਈਟੇਰੀਆ ਇੱਕੋ ਹੀ ਹੈ, ਆਮ ਬੰਦਾ ਨੇੜੇ ਨਾ ਆਵੇ ਰਾਹੁਲ ਜੀ ਦੇ। ਮੈਂ ਕਿਹਾ ਕਮਾਲ ਹੈ ਯਾਰ, ਜੇ ਆਮ ਬੰਦੇ ਹੀ ਨੇੜੇ ਨਹੀਂ ਲੱਗਣ ਦੇਣਾ ਫਿਰ ਕਰਨਾ ਕੀ ਆਏ ਹੋ ਤੁਸੀਂ ਇੱਥੇ? ਮੈਂ ਕਿਹਾ ਜੀ ਇਹ ਤਾਂ ਫਿਰ ਕਰ ਦਿਆਂਗੇ, ਕੋਈ ਗੱਲ ਨਹੀਂ। ਜਿੱਥੋਂ ਚੱਲਿਆ ਜਿੱਥੇ ਤੱਕ ਗਿਆ ਮਾਂ ਦੇ ਪੁੱਤ ਨੇ ਆਮ ਬੰਦਾ ਨੇੜੇ ਨਹੀਂ ਆਉਣ ਦਿੱਤਾ। ਉਹ ਸਿਕਿਉਰਿਟੀ ਆਮ ਬੰਦਾ ਕੀ, ਅਤੇ ਰਾਜੇ ਵੜਿੰਗ ਨੂੰ ਚਾਰ ਵਾਰੀ ਕੱਢਿਆ ਉੱਤੇ ਉਹਦੇ ਚੋਂ। ਇਹਨੂੰ ਇਹਨੂੰ ਆਪਦੀ ਟੀ-ਸ਼ਰਟ ਤੇ ਲਿਖਣਾ ਪੈ ਗਿਆ ਰਾਜਾ ਵੜਿੰਗ, ਉਹ ਵੀ ਅੰਗਰੇਜ਼ੀ 'ਚ ਲਿਖਣਾ ਪੈ ਗਿਆ ਤਾਂ ਕਿ ਪੜ੍ਹ ਲੈਣ। ਇਹਨੂੰ ਧੱਕੇ ਮਾਰ ਕੇ ਕੱਢ ਦਿੰਦੇ ਸੀ ਵਿੱਚੋਂ। ਉੱਥੇ ਆਮ ਬੰਦਾ ਕਿੱਥੇ ਆਊਗਾ ਜੀ? ਆਹ ਤਾਂ ਕਾਂਗਰਸ ਹੈ ਜਿਹੜੇ ਕਹਿੰਦੇ ਸੀ ਆਹ ਮੁਰਦਾਬਾਦ, ਹਾਏ ਇਹਨਾਂ ਦੀ। ਅੱਜ ਮੈਨੂੰ ਤਰਸ ਆ ਰਿਹਾ ਸੀ ਇਹਨਾਂ ਤੇ। ਉਹ ਕਹਿੰਦੇ ਨਾ ਬੁਝਦਾ ਹੋਇਆ ਦੀਵਾ ਜਿਹੜਾ ਉਹ ਜ਼ਿਆਦਾ ਫ ਫ ਫ ਕਰਦਾ। ਅੱਜ ਦੀਵੇ ਬੁਝੇ ਪਏ ਸੀ ਇਹਨਾਂ ਦੇ।
ਜਿਨ੍ਹਾਂ ਕੋਲੇ ਗਟਸ ਹੈ ਉਹ ਬੈਠੇ ਨੇ, ਬੋਲਣ ਦਾ ਹੈਗਾ ਗਟਸ? ਟਾਈਮ ਵੀ ਮਿਲ ਦਿੱਤਾ ਤੁਸੀਂ ਸਰ। ਅਕਾਲੀ ਦਲ ਬੈਠਾ, ਬੀਐਸਪੀ ਬੈਠੀ ਹੈ, ਜਾਖੜ ਸਾਹਿਬ ਬੈਠੇ ਹੈ, ਜਿਨ੍ਹਾਂ ਕੋਲ ਕੁਝ ਹੈ ਹੀ ਨਹੀਂ, ਕੁਛ ਨਹੀਂ ਹੈਗਾ, ਮੁਰਦਾਬਾਦ ਕਰਕੇ ਨਿਕਲ ਜਾਣਾ। ਅੱਜ ਆਪਾਂ ਜਿੰਦਾ ਫੜਾਤਾ ਪਹਿਲਾਂ, ਨਾ ਨਿਕਲਣ ਜੋਗੇ ਨਾ ਬੈਠਣ ਜੋਗੇ, ਥੱਕ ਗਏ, ਥੱਕ ਹਾਰ ਕੇ ਚਲੇ ਗਏ। ਫਿਰ ਇੰਨਾ ਕੀ ਕਪੈਸਿਟੀ ਹੈ ਇਹਨਾਂ ਦੀ। ਇਹ ਸਰਦਾਰਾਂ ਦੇ ਕਾਕੇ ਨੇ ਜੀ, ਅਸੀਂ ਗਰੀਬਾਂ ਦੇ ਜਵਾਕ ਹਾਂ ਜੀ। ਇਹਨਾਂ ਸਰਦਾਰਾਂ ਦੇ ਕਾਕਿਆਂ ਦਾ, ਇਹਨਾਂ ਸਰਦਾਰਾਂ ਦੇ ਕਾਕਿਆਂ ਦਾ ਇੱਕੋ ਹੀ ਵਾਕ, ਕਿਆ ਕੁਰਸੀਆਂ ਤੇ ਕਿਉਂ ਆ ਗਏ ਗਰੀਬਾਂ ਦੇ ਜਵਾਕ, ਬਸ ਆਹੀ ਹੈ। ਮਹਾਰਾਜ ਮਹਿੰਗੇ ਮਹਿੰਗੇ ਸ਼ਾਲ, ਮਹਿੰਗੀਆਂ ਮਹਿੰਗੀਆਂ ਪਜਾਮੀਆਂ ਪਾਉਣੀਆਂ, ਔਰ ਪਜਾਮੀਆਂ ਵਾਲਿਆਂ ਦੇ ਯਾਰ ਉੱਥੇ ਸਿਸਮਾ ਮਹਿਲ 'ਚ ਵੱਡੇ ਵੱਡੇ ਤੁਸਕ ਕਹਿੰਦੇ ਆ ਸਾਨੂੰ, ਤੁਸਕਾਂ ਦੇ ਵਿੱਚ ਮਟਨਾਂ ਨੂੰ ਬੱਕਰਿਆਂ ਨੂੰ ਤੜਕੇ ਲਾਉਣ ਵਾਲੇ। ਕਹਿੰਦੇ ਚਿੱਠੀਆਂ ਲਿਖੀਆਂ ਮੈਂ ਬਹੁਤ। ਕਦੇ ਕਿਸਾਨਾਂ ਬਾਰੇ ਚਿੱਠੀ ਲਿਖੀ ਸੀ ਜਦੋਂ ਸਵਾ ਸਾਲ ਬਾਰਡਰਾਂ ਤੇ ਬੈਠੇ ਰਹੇ ਸੀ, ਸੱਤ ਸੌ ਛੱਬੀ ਮਰ ਗਏ, ਕਦੇ ਸ਼ਰਧਾਂਜਲੀ ਦਿੱਤੀ ਸਰ ਇੱਥੇ? ਤੁਸੀਂ ਤਾਂ ਹੋਵੋਗੇ ਨਾ ਉਦੋਂ, ਤੁਸੀਂ ਇੱਥੇ ਹੋਵੋਗੇ ਆਪੋਜੀਸ਼ਨ 'ਚ, ਇਹਨੂੰ ਸ਼ਰਧਾਂਜਲੀ ਦਿੱਤੀ ਕਦੇ? ਅੱਜ ਇਹਨਾਂ ਨੂੰ ਕਿਸਾਨਾਂ ਦਾ ਹੇਜ ਆ ਗਿਆ ਔਰ ਵਿੱਚ ਦੀ ਮੁੱਦੇ ਹੀ ਬਦਲ ਗਏ। ਜਦੋਂ ਮੁੱਕ ਗਏ ਇੱਥੋਂ ਹੋਰ ਨਾਰੇ ਲਾਉਣ ਲੱਗੇ। ਇਹਨਾਂ ਦਾ ਹੈ ਹੀ ਨਹੀਂ ਜੀ, ਹੱਲੇ ਪਏ ਨੇ, ਹੱਲੇ ਪਏ ਨੇ।